ਰਾਮ ਮੋਦੀ ਸਾਹਿਬ ਨੂੰ ਰਾਮ ਜੀ ਹੁਣ ਚੇਤੇ ਆਏ ਨੇ ਇਲੈਕਸ਼ਨ ਵਾਸਤੇ।
ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਫਤਿਹਗੜ੍ਹ ਚੂੜੀਆਂ ਦੇ ਸ਼ਹਿਰੀ ਕਾਂਗਰਸੀ ਆਗੂਆਂ ਨਾਲ ਕੀਤੀ ਮੀਟਿੰਗ, ਸੁਖਜਿੰਦਰ ਸਿੰਘ ਰੰਧਾਵਾ ਦੇ ਚੋਣ ਪ੍ਰਚਾਰ ਲਈ ਕੀਤੀਆਂ ਵਿਚਾਰਾਂ। ਹਲਕਾ ਫਤਿਹਗੜ੍ਹ ਚੂੜੀਆਂ ਤੋਂ ਵਿਧਾਇਕ ਅਤੇ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਦੇ ਚੋਣ ਪ੍ਰਚਾਰ ਲਈ ਆਪਣੇ ਚੁਣਾਵੀ ਦਫ਼ਤਰ ਮੁਰੀਦਕੇ ਵਿਖੇ ਫਤਿਹਗੜ੍ਹ ਚੂੜੀਆਂ ਦੇ ਸ਼ਹਿਰੀ ਕਾਂਗਰਸੀ ਆਗੂਆਂ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੇ ਚੋਣ ਪ੍ਰਚਾਰ ਲਈ ਅਹਿਮ ਵਿਚਾਰਾਂ ਸਾਂਝੀਆਂ ਕੀਤੀਆਂ ਗਈਆਂ। ਇਸ ਮੌਕੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਾਂਗਰਸੀ ਆਗੂਆਂ ਤੇ ਵਰਕਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਇਸ ਵਾਰ ਪੂਰੇ ਦੇਸ਼ 'ਚ ਕਾਂਗਰਸ ਦੀ ਹਵਾ ਚੱਲ ਰਹੀ ਹੈ ਅਤੇ ਕੇਂਦਰ 'ਚ ਕਾਂਗਰਸ ਦੀ ਸਰਕਾਰ ਬਣਨੀ ਤੈਅ ਹੈ ਤੇ ਸੁਖਜਿੰਦਰ ਸਿੰਘ ਰੰਧਾਵਾ ਵੀ ਕੇਂਦਰ 'ਚ ਮੰਤਰੀ ਬਣਨਗੇ। ਉਹਨਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਵੀ ਹਲਕਾ ਫਤਿਹਗੜ੍ਹ ਚੂੜੀਆਂ 'ਚ ਸੁਖਜਿੰਦਰ ਸਿੰਘ ਰੰਧਾਵਾ ਸੇਵਾ ਕਰ ਚੁੱਕੇ ਹਨ ਤੇ ਇਸ ਵਾਰ ਫਿਰ ਉਹਨਾਂ ਨੂੰ ਮੌਕਾ ਮਿਲਿਆ ਹੈ ਕਿ ਉਹ ਤੁਹਾਡੀ ਸੇਵਾ ਕਰ ਸਕਣ। ਇਸ ਲਈ ਤੁਸੀਂ ਵੱਧ ਤੋਂ ਵੱਧ ਸੁਖਜਿੰਦਰ ਸਿੰਘ ਰੰਧਾਵਾ ਦੇ ਹੱਕ 'ਚ ਅੱਜ ਤੋਂ ਹੀ ਡਟ ਜਾਓ। ਇਸ ਮੌਕੇ ਕਾਂਗਰਸੀ ਆਗੂਆਂ ਤੇ ਵਰਕਰਾਂ ਨਾਲ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਆਉਣ ਵਾਲੇ ਦਿਨਾਂ 'ਚ ਸੁਖਜਿੰਦਰ ਸਿੰਘ ਰੰਧਾਵਾ ਦੇ ਚੋਣ ਪ੍ਰਚਾਰ ਲਈ ਵੱਖ-ਵੱਖ ਕਾਂਗਰਸੀ ਆਗੂਆਂ ਤੇ ਵਰਕਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ।
ਦੇਖੋ, ਜਿਸ ਤਰ੍ਹਾਂ ਮੋਦੀ ਸਾਹਿਬ ਬੱਲੀ ਲੱਗੇ ਨੇ, ਜਿਸ ਤਰ੍ਹਾਂ ਉਹਨਾਂ ਨੇ ਇਲੈਕਸ਼ਨ ਲੜਨ ਦਾ ਤਰੀਕਾ ਸਮਝਿਆ, ਪਹਿਲੀ ਵਾਰੀ ਉਹਨਾਂ ਸਾਨੂੰ ਪੰਦਰਾਂ ਲੱਖ ਦਾ ਸੁਪਨਾ ਵਿਖਾ ਲਿਆ।
ਅੱਜ ਬਨਾਰਸ 'ਚ ਗਲ ਪਏ ਲੋਕ ਬੀਜੇਪੀ ਵਾਲੇ।
ਪੰਦਰਾਂ ਲੱਖ ਦਾ ਸੁਪਨਾ ਦਿਖਾ ਲਿਆ ਵੀ ਕਾਲਾ ਧਨ ਲਿਆਵਾਂਗਾ, ਉਹ ਲੰਘ ਗਿਆ। ਦੂਜੀ ਵਾਰੀ ਸਾਡੇ ਚਾਲੀ ਜਵਾਨ ਮਾਰਤੇ, ਉਹਦਾ ਡਰਾਮਾ ਕਰਕੇ, ਤੇ ਤੀਜੀ ਵਾਰੀ ਰਾਮ ਜੀ ਦਾ ਨਾਮ। ਰਾਮ ਜੀ ਤੇ ਸਾਡੇ ਵੀ ਭਗਵਾਨ ਨੇ, ਇਕੱਲੇ ਮੋਦੀ ਸਾਹਿਬ ਤੇ ਨਹੀਂ, ਸਾਡੇ ਭਗਵਾਨ ਨੇ। ਸਾਡੇ ਬਾਬੇ ਨਾਨਕ ਨੇ ਕਦੋਂ ਦੀ ਬਾਣੀ ਲਿਖੀ ਹੈ? ਸਾਡੇ ਗੁਰੂਆਂ ਪੀਰਾਂ ਕਦੋਂ ਦੀ ਬਾਣੀ ਲਿਖੀ ਹੈ? ਕੋਈ ਪੰਦਰਾਂ ਸੌ ਵਾਰੀ ਤੋਂ ਵੱਧ ਰਾਮ ਜੀ ਦਾ ਲਫ਼ਜ਼ ਗੁਰੂ ਗ੍ਰੰਥ ਸਾਹਿਬ ਚ ਆਉਂਦਾ। ਤੇ ਬੈਠੇ ਜਾਣਦੇ ਨੇ, ਰਾਮ ਸਿਮਰ ਰਾਮ ਸਿਮਰ ਅੰਤ ਕਾਲ ਪਛਤਾਏਗਾ। ਕਿਉਂ ਜੀ, ਇਹੀ ਆਉਂਦਾ, ਜੋ ਸੁਖ ਚਾਹੇ ਸਦਾ ਸ਼ਰਨ ਰਾਮ ਕੀ ਲੈ। ਸ਼ਰਨ ਰਾਮ ਦੀ ਲਓ ਜੇ ਸੁੱਖ ਚਾਹੁੰਦੇ ਹੋ ਤੇ ਮੋਦੀ ਸਾਹਿਬ ਨੇ ਸ਼ਰਨ ਲਈ ਵੋਟਾਂ ਵਾਸਤੇ। ਉਹਨਾਂ ਦੇ ਰਾਮ ਜੀ ਚੇਤੇ ਜਦੋਂ ਮੜੀਆਂ ਦੀਆਂ ਰੱਬ ਚੇਤੇ ਆਉਂਦਾ ਨਾ, ਰਾਮ ਮੋਦੀ ਸਾਹਿਬ ਨੂੰ ਰਾਮ ਜੀ ਹੁਣ ਚੇਤੇ ਆਏ ਨੇ ਇਲੈਕਸ਼ਨ ਵਾਸਤੇ। ਸੋ ਉਹਨਾਂ ਝਾਂਸੇ ਚ ਆਉਣ ਦੀ ਲੋੜ ਨਹੀਂ, ਭਗਵਾਨ ਸਭ ਦਾ ਸਾਂਝਾ ਜਾਂਦਾ, ਭਗਵਾਨ ਸਾਨੂੰ ਬਣਾਉਂਦਾ। ਅਸੀਂ ਭਗਵਾਨ ਜੀ ਦੀ ਕ੍ਰੀਏਸ਼ਨ ਆ, ਅਸੀਂ ਰਾਮ ਜੀ ਦੀ ਕ੍ਰੀਏਸ਼ਨ ਆ।
ਆਮ ਪ੍ਰਸ਼ਨ ਤਾਂ ਵੀ ਮੋਦੀ ਜੀ ਰਾਮ ਜੀ ਨੂੰ ਲੈ ਨਾ, ਅਸੀਂ ਰਾਮ ਜੀ ਦੀ ਕਿਰਪਾ ਨਾਲ ਤੁਰੇ ਫਿਰਦੇ ਹਾਂ। ਸਿਆਣੇ ਸੁਚੱਜੇ ਲੋਕੋ, ਸੋਚਿਓ ਵਿਚਾਰਿਓ, ਸਾਡਾ ਪ੍ਰੈਸ਼ਰ ਕੁਐਸਚਨ ਹੈ, ਉਹਨਾਂ ਪਠਾਨਕੋਟ ਵਾਲਿਆਂ ਦਾ ਨਹੀਂ ਜਿੰਨਾ ਸਾਡਾ ਤੇ ਡੇਰੇ ਵਾਲਿਆਂ ਦਾ। ਪਰ ਰੰਧਾਵਾ ਸਾਹਿਬ ਜਿੱਤਣੇ ਚਾਹੀਦੇ ਨੇ ਤੇ ਸ਼ਾਨੋ ਸ਼ੌਕਤ ਨਾਲ ਜਿੱਤਣੇ ਚਾਹੀਦੇ ਨੇ। ਜੇ ਸਾਡੀ ਕਿਸਮਤ ਚੰਗੀ ਹੋਈ ਫਿਰ ਦਿੱਲੀ 'ਚ ਫਿਰ ਪਰਮਾਤਮਾ ਕੀ ਕਰ ਸਕਦਾ, ਕਿਉਂਕਿ ਈਸ਼ਵਰ ਦੀਆਂ ਖੇਡਾਂ ਨੇ, ਉਹ ਕੁਝ ਵੀ ਕਰ ਸਕਦਾ। ਪਰ ਤੁਹਾਡੇ ਮਦਦ ਦੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ। ਸਾਰੇ ਰੰਧਾਵਾ ਸਾਹਿਬ ਦੇ ਵਰਕਰ ਬਣ ਕੇ ਤੇ ਆਪ ਆਪਣੇ ਮੁਹੱਲਿਆਂ 'ਚ, ਆਪ ਆਪਣੇ ਗੁਆਂਢ ਵਰਕਰੀ ਕਰਨ ਵਾਲਾ ਪਾਸੇ ਥੋੜ੍ਹਾ ਜਿਹਾ ਸੋਚਣਾ ਸ਼ੁਰੂ ਕਰੋ। ਅੱਜ ਤੋਂ ਸੋਚੋ ਕਿ ਕਿਹਨੂੰ ਏਜੰਟ ਬਣਾਉਣਾ, ਕਿਹਨੂੰ ਭੱਤਾ ਦੇਣਾ। ਵੈਸੇ ਤੇ ਬਹੁਤੇ ਕੰਮ ਘੱਟ ਗਏ ਨੇ, ਪਰਚੀਆਂ ਘਰੋਂ ਘਰੀ ਪਹੁੰਚ ਜਾਂਦੀਆਂ ਨੇ, ਪਰ ਫਿਰ ਵੀ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ। ਸੋ ਇਹ ਗੱਲਾਂ ਸਾਰੇ ਜਿਹੜੇ ਕੌਂਸਲਰ ਨੇ, ਉਹਨਾਂ ਦੀਆਂ ਡਿਊਟੀਆਂ ਵੱਧ ਨੇ, ਉਹਨਾਂ ਦੀ ਜ਼ਿੰਮੇਵਾਰੀਆਂ ਵੱਧ ਨੇ, ਉਹਨਾਂ ਨੇ ਆਪਣੇ ਵਾਰਡ ਦਾ ਧਿਆਨ ਰੱਖਣਾ। ਸੋਨੂ ਜੀ, ਰਿਜ਼ਲਟ ਦੱਸਣਾ ਵੀ ਕੀ ਆਪਾਂ ਕਿੱਥੇ ਖਲੋਤੇ ਹਾਂ। ਸਾਰੇ ਨੇ ਆਪ ਆਪਣੇ ਵਾਰਡ ਵੱਲ ਥੋੜ੍ਹਾ ਜਿਹਾ ਧਿਆਨ ਕਰੋ। ਜਿੱਥੇ ਮੇਰੀ ਲੋੜ ਹੈ ਮੈਨੂੰ ਸੱਦੋ, ਮੈਂ ਵੀ ਚਲੇ ਜਾਵਾਂਗਾ। ਜੇ ਮੁਹੱਲਿਆਂ 'ਚ ਮੀਟਿੰਗਾਂ ਤੁਸੀਂ ਕਰਨੀਆਂ ਮੈਂ ਆਊਂਗਾ, ਪਰ ਪਹਿਲਾਂ ਤੁਸੀਂ ਥੋੜ੍ਹਾ ਜਿਹਾ ਐਕਟਿਵ ਹੋਣਾ ਸ਼ੁਰੂ ਕਰੋ, ਥੋੜ੍ਹੀ ਹੋਣਾ ਸ਼ੁਰੂ ਕਰੋ, ਕਾਇਮ ਹੋ ਤੇ ਦੰਦ ਕਥਾ ਵਧਾਓ ਤੇ ਮੁਹੱਲਿਆਂ 'ਚ ਸ਼ਾਮ ਨੂੰ ਦੋ ਚਾਰ ਪੰਜ ਘਰ ਜ਼ਰੂਰ ਫਿਰੋ, ਜ਼ਰੂਰ ਫਿਰੋ ਤੇ ਲੋਕਾਂ ਨੂੰ ਸਮਝਾਉਣ ਵਾਲੇ ਪਾਸੇ ਪਾਓ। ਆਪਣੀ ਹਿੰਮਤ ਕਰਨੀ ਚਾਹੀਦੀ ਹੈ, ਬਾਕੀ ਰਿਜ਼ਲਟ ਜੋ ਈਸ਼ਵਰ ਕਰੇ ਉਹਦੀ ਕਿਰਪਾ, ਉਹਨੇ ਫੈਸਲਾ ਕਰਨਾ ਨਹੀਂ ਹੋਣਾ। ਸੋ ਚੰਗੇ ਲੋਕੋ, ਸੋਚਿਓ ਵਿਚਾਰਿਓ, ਜੇ ਪਠਾਨਕੋਟ ਦਾ ਹੁੰਦਾ ਕੋਈ ਭਾਈ ਸ਼ਾਇਦ ਨਰਮ ਗੱਲ ਕਰਦੇ ਵੀ ਚਲੋ ਕੋਈ ਨਹੀਂ, ਹੁਣ ਘਰ ਦੀ ਗੱਲ ਆ, ਤੁਹਾਡੇ ਸਾਰਿਆਂ ਦੇ ਘਰ ਦੀ ਗੱਲ ਆ, ਮੇਰੇ ਘਰ ਦੀ ਵੀ ਗੱਲ ਆ। ਰੰਧਾਵਾ ਸਾਹਿਬ ਤੁਹਾਨੂੰ ਮੇਰੇ ਨਾਲ ਵਾਕਫ ਕਰਾ ਕੇ ਕਿ ਜੇ ਇਹੋ ਹੋਇਆ ਨਾ, ਤੇ ਹੁਣ ਤਾਂ ਰੰਧਾਵਾ ਸਾਹਿਬ ਆਪ ਸੋਚਦੇ ਨੇ ਤੇ ਜਾਗੋ ਤੇ ਆਪ ਆਪਣੀਆਂ ਜ਼ਿੰਮੇਵਾਰੀਆਂ ਸਮਝੋ। ਮੈਂ ਫਿਰ ਕਹਿੰਦਾ, ਜੇ ਕਿਸੇ ਨੇ ਕੋਈ ਸੁਜੈਸ਼ਨ ਦੇਣੀ ਹੈ, ਉਹ ਮੇਰੇ ਪ੍ਰਤੀ ਕੋਈ ਗੱਲ ਕਰਨੀ ਹੈ ਤੇ ਉਹ ਕਰ ਸਕਦਾ। ਮੈਂ ਇੱਥੇ ਬੈਠਾ, ਉੱਠ ਕੇ ਕਰਨੀ ਹੈ। ਬਬਲੂ ਜੀ ਥੋੜੇ ਜਿਹੇ ਔਖੇ ਲੱਗਦੇ ਨੇ, ਉਹ ਗੱਲ ਕਰਨੀ ਤੇ ਸੀ। ਆਓ ਕੋਈ ਗੱਲ ਕਰੋ ਜਿਹੜੀ ਕਰਨੀ ਵਾਲੀ।
ਤੇ ਸਾਰੇ ਤੁਹਾਡੇ ਨਾਲ ਨੇ ਬਾਜਵਾ ਸਾਹਿਬ, ਕੋਈ ਐਸੀ ਗੱਲ ਨਹੀਂ। ਥੋੜਾ ਗਰਮੀ ਬੜੀ ਹੈ ਨਾ, ਸੁਸਤ ਜਿਹੇ ਹੋਏ ਆ, ਹੋਰ ਨਹੀਂ ਕੋਈ ਚੱਕਰ। ਟਾਈਮ ਵੀ ਸ਼ਾਮਾਂ ਦਾ। ਤੇ।
ਸੁਜੈਸ਼ਨ ਕਿਸੇ ਤਰ੍ਹਾਂ ਦੀ।
ਚਲੋ ਦੱਸੋ ਜੀ ਪ੍ਰਧਾਨ ਜੀ, ਜੇ ਕੋਈ ਹੈਗੀ ਸੁਜੈਸ਼ਨ ਦੱਸੋ। ਮੀਟਿੰਗ ਤੇ ਇਸੇ ਕਰਕੇ ਕੀਤੀ ਨਹੀਂ ਨਾਲ ਤੇ ਚਲੋ ਸਾਰੇ ਹੀ ਇੱਕ ਦੂਜੇ ਦੇ ਆ, ਪਰ ਜੇ ਕੋਈ ਅੱਗੇ ਹੈ ਕੋਈ ਗੱਲ?
ਵਾਰਡਾਂ ਦੀਆਂ ਮੀਟਿੰਗਾਂ ਕਰਨੀਆਂ, ਕੋਈ ਬਾਤ ਕਰਨੀ
ਹਾਂ, ਇਹ ਦੱਸੋ ਉਹਨਾਂ ਨੂੰ ਜੇ ਕੋਈ ਵਾਰਡ ਵਾਈਜ਼ ਮੀਟਿੰਗਾਂ ਮੂਟਿੰਗਾਂ ਕਰਨੀਆਂ ਹੈ ਕੋਈ।
ਸਲਾਹ ਕਰੋ, ਮੈਂ ਹਾਜ਼ਰ ਹਾਂ ਜੀ।
ਹਾਂ ਹਾਂ, ਬਸ ਠੀਕ।
ਮੈਂ ਹਾਜ਼ਰ ਹਾਂ ਜੀ, ਜਦੋਂ ਆਖੋ। ਰੰਧਾਵਾ ਸਾਹਿਬ ਨਹੀਂ ਆਉਣਾ, ਆਖਣਾ ਮੈਂ ਆਵਾਂਗਾ, ਮੈਂ ਹਾਜ਼ਰ ਹਾਂ।